ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Noor boutique ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਆਪਾਂ ਪੈਂਟ ਪਲਾਜ਼ੋ ਦੀ ਕਟਿੰਗ ਦੇ ਵਿੱਚ ਆਪਾਂ ਨੂੰ ਤਿੰਨ ਨਾਪ ਚਾਹੀਦੇ ਹੁੰਦੇ ਨੇ, ਇੱਕ ਲੰਬਾਈ ਦਾ, ਠੀਕ ਹੈ ਜੀ, ਇੱਕ ਕਮਰ ਦਾ, ਇੱਕ ਹਿੱਪ ਦਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਸ ਦੀ ਲੈਂਥ ਲਾ ਲੈਣੀ ਹੈ 1 ਇੰਚ। ਆਪਾਂ ਤੁਸੀਂ ਧਿਆਨ ਰੱਖਣਾ, 1 ਇੰਚ ਆਪਾਂ ਐਕਸਟਰਾ ਉੱਪਰ ਨੂੰ ਰੱਖਣਾ, ਕਿਉਂਕਿ ਆਪਾਂ ਬੈਲਟ ਅਲੱਗ ਤੋਂ ਲਾਵਾਂਗੇ। ਆਪਾਂ 35 ਇੰਚ ਦਾ ਤਿਆਰ ਰੱਖਣਾ ਆ ਪੈਂਟ ਪਲਾਜ਼ੋ, ਠੀਕ ਹੈ। 3 ਇੰਚ ਆਪਾਂ ਐਕਸਟਰਾ ਨੀਚੇ ਲੈ ਲਾਂਗੇ। ਇਸ ਤੋਂ ਆਪਾਂ ਸਟੇਟ ਕਰ ਲਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਆਸਣ ਲੈਣਾ ਵਾ। ਆਸਣ ਤੁਸੀਂ ਕਿਸ ਤਰ੍ਹਾਂ ਲੈਣਾ ਵਾ? ਜਿਵੇਂ ਕਿ ਆਪਣੇ 40 ਲੈਂਥ ਆ, ਠੀਕ ਆ, ਅਤੇ ਆਪਾਂ ਤਿਆਰ ਆਪਾਂ ਉਹਨਾਂ ਦਾ 36 ਪਲਾਜ਼ੋ 36 ਇੰਚ ਰੈਡੀ ਰੱਖਣਾ, ਠੀਕ ਆ। 40 ਨੂੰ ਆਪਾਂ 4 'ਤੇ ਡਿਵਾਈਡ ਕਰ ਦੇਣਾ, ਉਹਨਾਂ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡ ਲੈਣਾ ਜਿੰਨਾ ਵੀ ਆਪਣਾ ਆਇਆ, ਠੀਕ ਆ ਜੀ। ਜਿਵੇਂ 40 ਦਾ ਅੱਧ ਹੋ ਗਿਆ 20, 20 ਦਾ ਅੱਧ ਹੋ ਗਿਆ 10, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਜਿਵੇਂ 10 ਆਇਆ, 10 ਦੇ ਵਿੱਚ ਆਪਾਂ 1.5 ਇੰਚ ਪਲੱਸ ਕਰਾਂਗੇ, ਠੀਕ ਆ ਜੀ। 1.5 ਇੰਚ ਪਲੱਸ ਕਰਨ ਤੋਂ ਜਿੰਨਾ ਵੀ ਆਇਆ ਉਹ ਆਪਣਾ ਆਸਣ ਆ ਜਾਊਗਾ। ਇਹ ਗੱਲ ਧਿਆਨ ਰੱਖਣੀ ਹੈ ਤੁਸੀਂ, ਬਿਲਕੁਲ ਹੀ ਸਹੀ ਪਰਫੈਕਟ ਆਪਣਾ ਨਾਪ ਆਸਣ ਆਉਂਦਾ ਵਾ। ਜਿੰਨੀ ਵੀ ਲੈਂਥ ਹੋਊਗੀ, ਆਪਾਂ ਤਿਆਰ ਲੈਂਥ ਨਹੀਂ ਰੱਖਣੀ, ਜਿੰਨੀ ਵੀ ਕਸਟਮਰ ਦੀ ਆਪਦੀ ਲੈਗਸ ਦੀ ਲੈਂਥ ਆ, ਠੀਕ ਆ। ਜਿੰਨੀ ਕਿ ਮਤਲਬ ਕਿ ਆਪਾਂ ਸਲਵਾਰ ਪਾਉਂਦੇ ਹਾਂ, ਪੈਂਟ ਪਲਾਜ਼ੋ ਕਈ ਉੱਚਾ ਪਾਉਂਦੇ ਆ, ਕਈ ਮੀਡੀਅਮ ਪਾਉਂਦੇ ਆ, ਠੀਕ ਹੈ ਜੀ। ਕੰਨੀ ਨੂੰ ਆਪਾਂ 1 ਇੰਚ ਸਾਈਡ ਤੋਂ ਕਟਿੰਗ ਕਰਨੀ ਆ, ਠੀਕ ਆ। ਉਹ ਬਾਅਦ ਵਿੱਚ ਕਟਿੰਗ ਕਰਾਂਗੇ, ਉਹਨੂੰ ਛੱਡ ਕੇ। ਉਸ ਤੋਂ ਬਾਅਦ ਆਪਾਂ ਹਿੱਪ ਦਾ ਚੌਥਾ ਹਿੱਸਾ ਕਰ ਲਾਂਗੇ, ਉਹਦੇ ਵਿੱਚ 1.5 ਇੰਚ ਪਲੱਸ ਕਰਕੇ 2.5 ਇੰਚ ਆਪਾਂ ਐਕਸਟਰਾ ਆਸਣ ਲਈ ਲਾਵਾਂਗੇ, ਠੀਕ ਹੈ ਜੀ। ਇਸ ਨੂੰ ਆਪਾਂ ਰਾਊਂਡ ਗੋਲਾਈ ਦੇ ਵਿੱਚ ਲਾ ਲਾਂਗੇ। ਜਿੰਨਾ ਵੀ ਹਿੱਪ ਆਪਣਾ ਆਇਆ ਪੂਰਾ ਹਿੱਪ ਤੋਂ, ਉਨਾ ਹੀ ਨੀਚੇ ਆਪਾਂ ਮੂਹਰੀ 'ਤੇ ਨਿਸ਼ਾਨ ਲਗਾ ਲੈਣਾ ਵਾ। ਇਸ ਦਾ ਅੱਧ ਕਰ ਲੈਣਾ ਵਾ, ਠੀਕ ਆ ਜੀ। ਜਿੰਨਾ ਵੀ ਆਇਆ ਉਸ ਨੂੰ ਉੱਪਰ ਲਗਾ ਕੇ ਜਿਸ ਨਾਲ ਆਪਣੀ ਪਲੇਟ ਪਏਗੀ, ਠੀਕ ਆ ਜੀ। ਉਸ ਨੂੰ ਆਪਾਂ 5 ਇੰਚ 'ਤੇ ਨਿਸ਼ਾਨ ਲਗਾ ਲਾਂਗੇ, ਆਪਣੀ ਪਲੇਟ ਦਾ ਨਿਸ਼ਾਨ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਥਾਈ ਦਾ ਨਿਸ਼ਾਨ ਵੀ ਲਗਾਵਾਂਗੇ। ਥਾਈ ਨੂੰ ਆਪਾਂ ਇੱਦਾਂ ਸੈਂਟਰ 'ਚ ਇੱਕ ਨਿਸ਼ਾਨ ਲਗਾ ਲਾਂਗੇ ਪੂਰੀ ਲਾਈਨ, ਤਾਂ ਕਿ ਆਪਣੀ ਮੂਹਰੀ ਦਾ ਵੀ ਆਪਾਂ ਸੈਂਟਰ ਕਰਨਾ। ਇਸ ਦਾ ਮਤਲਬ ਇਹ ਹੁੰਦਾ ਕਿ ਆਪਣੀ ਪਲਾਜ਼ੋ ਘੁੰਮੂਗੀ ਨਹੀਂ ਅਤੇ ਨਾਲੇ ਸਾਈਡਾਂ ਦੀ ਜੋ ਆਪਣੀ ਸਿਲਾਈ ਹੁੰਦੀ ਆ ਉਹ ਬਿਲਕੁਲ ਨਹੀਂ ਚੜੂਗੀ। ਬਹੁਤ ਹੀ ਸੌਖਾ ਤਰੀਕਾ ਵਾ। ਇਸ ਨਾਲ ਆਪਾਂ ਇੱਦਾਂ ਜੇ ਆਪਣੀ 7 ਮੂਹਰੀ ਆ ਤਾਂ 3.5 3 ਆਪਾਂ ਇੱਦਾਂ ਲਾਈਨ ਤੋਂ, ਠੀਕ ਹੈ ਜੀ, ਲੈ ਲੈਣਾ ਵਾ। 6 ਪੱਟੀ ਦੀ ਮਦਦ ਨਾਲ ਆਪਾਂ ਇਸ ਤਰ੍ਹਾਂ ਇਸ ਨੂੰ ਮਿਲਾ ਦੇਣਾ ਦੋਨੇ ਪਾਸਿਓਂ, ਠੀਕ ਹੈ ਜੀ, ਇਸ ਤਰ੍ਹਾਂ, ਠੀਕ ਹੈ ਜੀ। ਹੁਣ ਜਿਹੜਾ ਕੰਨੀ ਵਾਲਾ ਪਾਸਾ ਉਹ ਆਪਾਂ ਬਾਅਦ ਵਿੱਚ ਕੱਟਾਂਗੇ, ਪਹਿਲਾਂ ਨਹੀਂ ਕੱਟਣਾ ਹੈਗਾ, ਠੀਕ ਹੈ ਜੀ। ਜਿੱਥੋਂ ਆਸਣ ਤੋਂ ਆਪਾਂ 1 ਇੰਚ ਡਾਊਨ ਕਰਨਾ, ਠੀਕ ਹੈ ਜੀ। ਹੁਣ ਆਪਾਂ ਇਸ ਨੂੰ ਕਟਿੰਗ ਕਰ ਦਾਂਗੇ।
ਇੱਧਰਲੇ ਪਾਸਿਓਂ ਵੀ ਕਟਿੰਗ ਕਰ ਦਾਂਗੇ। ਦੂਸਰਾ ਪਾਸਾ ਕੰਨੀ ਵਾਲਾ ਧਿਆਨ ਰੱਖਿਓ, ਆਪਾਂ ਨਹੀਂ ਕੱਟਣਾ, ਕਿਉਂਕਿ ਬੈਕ ਪੱਲਾ ਵੀ ਉਸ ਦੇ ਨਾਲ ਹੀ ਫਰੰਟ ਸੇਮ ਸੇਮ ਕੱਟਿਆ ਜਾਣਾ ਵਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਸਾਈਡਾਂ ਤੋਂ ਇਹ ਲਾਹ ਲੈਣਾ ਵਾ। ਨੈਕਸਟ ਪੱਲਾ ਕੱਟਣ ਲਈ ਆਪਾਂ ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ ਵਾ। ਕੰਨੀ ਵਾਲਾ ਪਾਸਾ ਆਪਣੇ ਵੱਲ ਰੱਖਣਾ ਵਾ, ਠੀਕ ਹੈ ਜੀ। ਜਿਹੜਾ ਜੁਆਇੰਟ ਪਾਸਾ ਉਹ ਦੂਸਰੀ ਸਾਈਡ ਰੱਖਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਵਿਛਾ ਕੇ ਇਸ ਦੇ ਉੱਪਰ ਫਰੰਟ ਵਾਲਾ ਪੱਲਾ ਰੱਖ ਲਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਆਪਾਂ 3 ਇੰਚ ਐਕਸਟਰਾ ਉੱਪਰ ਰੱਖ ਲਾਂਗੇ ਮਾਰਜਨ, ਠੀਕ ਹੈ ਜੀ, ਤਾਂ ਕਿ ਜੋ ਆਪਾਂ ਬੈਕ ਪੱਲਾ ਹਮੇਸ਼ਾ ਉੱਚਾ ਰੱਖਦੇ ਹੁੰਦੇ ਹਾਂ, ਕਿਉਂਕਿ ਖਿਚਾਈ ਨਾ ਪਵੇ ਆਪਣੀ, ਠੀਕ ਹੈ ਜੀ। ਅਤੇ ਆਪਣੀ ਜਿਹੜੀ ਸਾਈਡ ਸਿਲਾਈ ਉੱਤੇ ਨੂੰ ਚੜ੍ਹਦੀ ਆ, ਇਸ ਦਾ ਕਾਰਨ ਇਹੀ ਹੁੰਦਾ ਕਿ ਆਪਾਂ ਪਿਛਲਾ ਪੱਲਾ ਦੇ ਵਿੱਚ ਮਾਰਜਨ ਘੱਟ ਰੱਖ ਦਿੰਦੇ ਹਾਂ। ਇਹੀ ਕਾਰਨ ਹੁੰਦਾ ਵਾ ਜਿਹੜਾ ਆਪਣੀ ਮਤਲਬ ਕਿ ਝੋਲੀ ਵਾਲੀ ਸਿਲਾਈ ਹੁੰਦੀ ਆ, ਉਹ ਚੜ੍ਹਦੀ ਆ, ਠੀਕ ਹੈ ਜੀ। ਆਪਾਂ ਚੰਗੀ ਤਰ੍ਹਾਂ ਇੱਦਾਂ ਵਿਛਾ ਲੈਣਾ ਵਾ। ਉਸ ਤੋਂ ਬਾਅਦ ਆਪਾਂ ਜੋ ਆਪਾਂ ਆਸਣ ਰੱਖਿਆ, ਉਸ ਤੋਂ ਆਪਾਂ 2.5 ਇੰਚ ਹੋਰ ਐਕਸਟਰਾ ਲੈ ਲਾਂਗੇ ਬੈਕ ਪੱਲੇ ਦਾ, ਠੀਕ ਹੈ ਜੀ। ਉਹ ਜੇ ਹੈਵੀ ਨਾਪ ਆ ਤਾਂ ਤੁਸੀਂ 3 ਵੀ ਲੈ ਸਕਦੇ ਹੋ, 2.5 ਵੀ ਲੈ ਸਕਦੇ ਹੋ, ਠੀਕ ਹੈ ਜੀ। ਹੈਵੀ ਨਾਪ ਦਾ ਵੈਸੇ 3 ਇੰਚ ਲੱਗਦਾ ਅਤੇ ਨੋਰਮਲ ਨਾਪ ਦਾ 2.5 ਇੰਚ ਲੱਗਦਾ। ਇਸ ਤਰ੍ਹਾਂ ਆਪਾਂ ਲਾਈਨਾਂ ਨੂੰ ਇੱਦਾਂ ਮਿਲਾ ਲਾਂਗੇ, ਠੀਕ ਆ। ਹੁਣ ਆਪਾਂ 2.5 ਇੰਚ ਲਗਾਇਆ ਵਾ, ਇਸ ਲਾਈਨ ਨੂੰ ਸਿੱਧੀ ਕਰ ਲੈਣਾ ਅਤੇ ਅੰਦਰਲੇ ਵਾਲੇ ਪਾਸੇ ਨੂੰ ਅੱਧਾ ਇੰਚ ਆਪਾਂ ਡਾਊਨ ਕਰਨਾ, ਠੀਕ ਹੈ ਜੀ। ਅਤੇ ਉੱਪਰੋਂ ਆਪਾਂ 3 ਇੰਚ ਨਿਸ਼ਾਨ ਲਗਾਇਆ ਬੈਕ ਪੱਲੇ ਦਾ ਉੱਚਾ, ਅਤੇ ਉਸਨੂੰ ਆਪਾਂ ਮਿਲਾ ਲਾਂਗੇ ਸਾਈਡ 'ਤੇ। ਇਸ 'ਤੇ ਆਪਾਂ 2.25 ਲੈਣਾ, ਇੱਥੇ ਆਪਾਂ 1.5 ਇੰਚ ਲੈਣਾ ਮੂਹਰੀ ਦਾ, ਅਤੇ ਆਪਾਂ ਸੇਪ ਪੱਟੀ ਦੀ ਮਦਦ ਨਾਲ ਇਸ ਨੂੰ ਮਿਲਾ ਦੇਣਾ। ਜਿਹੜਾ ਆਪਾਂ ਕੰਨੀ ਵਾਲਾ ਪਾਸਾ ਰੱਖਿਆ ਸੀਗਾ, ਉਸ ਨੂੰ ਹੁਣ ਕਟਿੰਗ ਕਰਨਾ ਵਾ, ਠੀਕ ਹੈ ਜੀ। ਇਕੱਠਿਆਂ ਨੂੰ ਕਟਿੰਗ ਕਰਨਾ ਵਾ, ਜਿਸ ਨਾਲ ਤੁਹਾਡੇ ਪਲਾਜ਼ੋ ਦੀ ਫਿਟਿੰਗ ਬਹੁਤ ਹੀ ਵਧੀਆ ਤਰੀਕੇ ਨਾਲ ਆਉਂਦੀ ਆ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਇਹ ਤਰੀਕਾ ਵਧੀਆ ਲੱਗਿਆ ਹੋਇਆ, ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਇਸ ਤਰ੍ਹਾਂ ਆਪਾਂ ਦੋਨੇ ਪਾਸੇ ਕਟਿੰਗ ਕਰ ਦੇਣਾ। ਇਸ ਤਰ੍ਹਾਂ ਆਪਾਂ ਇਸ ਨੂੰ ਸਾਈਡਾਂ ਤੋਂ ਵੀ ਕਟਿੰਗ ਕਰ ਦੇਣਾ ਵਾ, ਠੀਕ ਹੈ ਜੀ।
ਇਸ ਤਰ੍ਹਾਂ ਆਪਣਾ ਪਲਾਜ਼ੋ ਦੀ ਕਟਿੰਗ ਕੰਪਲੀਟ ਹੋ ਗਈ, ਠੀਕ ਹੈ ਜੀ। ਇਸ ਤਰ੍ਹਾਂ ਜਿਹੜਾ ਡਾਊਨ ਕਰਨਾ ਸੀ ਪਲੇਟ 'ਤੇ ਇੱਦਾਂ ਨਿਸ਼ਾਨ ਲਗਾ ਲੈਣਾ ਵਾ, ਠੀਕ ਹੈ ਜੀ। ਇਸ ਨੂੰ ਆਪਾਂ ਕਟਿੰਗ ਕਰ ਦੇਣਾ। ਆਪਣੇ ਪਲਾਜ਼ੋ ਦੀ ਕਟਿੰਗ ਡਨ ਹੈ। ਇਸ ਦੀ ਆਪਾਂ ਪਾਕਟ ਦੀ ਵੀ ਕਟਿੰਗ ਕਰਾਂਗੇ, ਜੋ ਵੀ ਐਕਸਟਰਾ ਕੱਪੜਾ ਸਾਈਡਾਂ ਤੋਂ ਬਚਿਆ ਸੀਗਾ, ਠੀਕ ਹੈ ਜੀ। 14 ਕੁ ਇੰਚ ਦੀ ਆਪਾਂ ਪਾਕਟ ਲਗਾਵਾਂਗੇ। ਉਸ ਤੋਂ ਆਪਾਂ ਇੱਦਾਂ ਤਿਰਛੀ ਲਾਈਨ ਲਗਾ ਕੇ ਅਤੇ ਥੋੜ੍ਹਾ ਜਿਹਾ ਅੰਦਰ ਨੂੰ ਕਾਟ ਪਾ ਕੇ ਇਸ ਦੀ ਆਪਾਂ ਕਟਿੰਗ ਕਰ ਲਾਂਗੇ। ਧੰਨਵਾਦ ਜੀ।